ਅ, ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ Instagram ਤੇ Facebook page. ਆਪਾਂ ਰੋਜ਼ ਦੀ ਤਰ੍ਹਾਂ ਗੱਲਬਾਤ ਕਰਦੇ ਰਹਿੰਦੇ ਹਾਂ ਢਿੱਲੋਂ ਸਾਹਿਬ ਨਾਲ। ਮੈਂ ਸ਼ੁਰੂ ਕਰ ਲੈਂਦਾ, ਕਿਤੇ ਢਿੱਲੋਂ ਸਾਹਿਬ ਸ਼ੁਰੂ ਕਰ ਲੈਂਦੇ ਆ ਗੱਲਾਂ। ਸਾਡੇ ਸਵਾਲਾਂ ਦੇ ਜਵਾਬ ਤੁਹਾਡਿਆਂ ਦੇ ਜਿਹੜੇ ਤੁਸੀਂ ਜਾਂ ਅਸੀਂ ਪੁੱਛਦੇ ਆ, ਉਹ ਸਾਡੇ ਦਿੰਦੇ ਰਹਿੰਦੇ ਆ ਇਹ। ਅੱਜ ਆਪਾਂ ਸਵਾਲ ਜਵਾਬਾਂ ਦਾ ਜਿਹੜਾ ਆਪਣੀ ਚਰਚਾ ਹੈਗੀ ਹੈ ਜਾਂ ਖਬਰਾਂ ਚੋਂ ਖਬਰ ਹੈ ਸਾਡੀ, ਉਹ ਖਬਰ ਜੁੜਦੀ ਹੈ ਅਨੰਦਪੁਰ ਸਾਹਿਬ ਨਾਲ, ਸ਼੍ਰੀ ਅਨੰਦਪੁਰ ਸਾਹਿਬ ਨਾਲ। ਉਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰਾਂ ਹੈਗੀਆਂ ਤਿੰਨ। ਖਬਰਾਂ ਤਿੰਨਾਂ ਦਾ ਮੈਂ ਵਿਸ਼ਲੇਸ਼ਣ ਮਤਲਬ ਬੋਲ ਦਿੰਦਾ ਤੇ ਉਸ ਤੋਂ ਬਾਅਦ ਜਵਾਬ ਢਿੱਲੋਂ ਸਾਹਿਬ ਤੋਂ ਪੁੱਛਾਂਗੇ ਆਪਾਂ ਵੀ ਕੀ ਗੱਲਬਾਤ ਹੈ, ਢਿੱਲੋਂ ਸਾਹਿਬ ਦੱਸਣਗੇ। ਪਹਿਲਾ ਸਵਾਲ ਸਾਡਾ ਹੈਗਾ, ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ 'ਚ ਅਜਲਾਸ ਹੋਇਆ, ਉਹਦੇ 'ਚ ਕੀ ਖੋਇਆ ਤੇ ਕੀ ਪਾਇਆ, ਉਹ ਪਵਿੱਤਰ ਧਰਤੀ ਹੈ ਸਾਡੀ, ਕੀ ਦਿੱਤਾ ਸਾਡੇ ਲਈ, ਉਹਦੇ ਬਾਰੇ ਗੱਲ ਚਰਚਾ ਕਰਾਂਗੇ। ਦੂਜਾ ਸਵਾਲ ਰਹੂਗਾ ਸਾਡਾ ਜੀ, ਬਾਹਰਲੇ ਸੂਬਿਆਂ ਤੋਂ ਕੋਈ ਆਇਆ ਜਾਂ ਨਹੀਂ ਆਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ, ਸਾਡੇ ਪੱਤਰਕਾਰ ਭਰਾ ਉੱਥੇ ਗਏ ਹੋਏ ਸੀਗੇ, ਉਹਨਾਂ ਬਾਰੇ ਗੱਲ ਕਰਾਂਗੇ, ਕੀ ਖਰਚਾ ਹੋਇਆ, ਕੀ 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 ਗੱਲਬਾਤ ਹੋਈ ਹੈ, ਢਿੱਲੋਂ ਸਾਹਿਬ ਆਪੇ ਤੁਹਾਨੂੰ ਦੱਸਣਗੇ ਦਰਸ਼ਕਾਂ ਨੂੰ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲਾ ਸਵਾਲ ਮੇਰਾ ਇਹ ਹੈ ਜੀ, ਅਨੰਦਪੁਰ ਸਾਹਿਬ ਪਵਿੱਤਰ ਧਰਤੀ ਹੈ ਜੀ ਆਪਣੀ ਤੇ ਉੱਥੇ ਕੱਲ ਵਿਧਾਨ ਸਭਾ ਇਜਲਾਸ ਹੋਇਆ ਜੀ ਤੇ ਉਹਦੇ ਵਿੱਚ ਤਿੰਨ ਸ਼ਹਿਰਾਂ ਨੂੰ ਉਹਨਾਂ ਨੇ ਪਵਿੱਤਰ ਦਰਜਾ ਦਿੱਤਾ ਹੈ।
ਜੀ, ਜੀ, ਹੂੰ ਹੂੰ।
ਉਹ ਕੀ ਹੈ, ਸਾਡੇ ਜਿਹੜੇ ਦਰਸ਼ਕ ਹੈ, ਸਾਡੇ ਚਾਹਣ ਵਾਲੇ, ਉਹਨਾਂ ਨੂੰ ਦੱਸਿਓ ਜੀ ਮਾੜਾ ਜਿਹਾ।
ਪਹਿਲੀ ਗੱਲ ਤਾਂ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਜਿਹੜੀ, ਉਹ ਦਿੱਲੀ 'ਚ ਹੋਈ ਸੀ।
ਜੀ, ਬਿਲਕੁਲ।
ਦਿੱਲੀ ਦੇ ਵਿੱਚ ਵੀ ਫੰਕਸ਼ਨ ਹੋਣਾ ਹੈ, ਸ਼ਾਇਦ ਕੱਲ ਹੋਇਆ ਹੋਵੇ।
ਠੀਕ ਹੈ ਜੀ।
ਹਰਿਆਣਾ 'ਚ ਵੀ ਫੰਕਸ਼ਨ ਹੈ।
ਠੀਕ ਹੈ ਜੀ।
ਗੁਰੂ ਸਾਹਿਬ ਨੂੰ ਯਾਦ ਕਰਨ ਦਾ, ਉਹਨਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਉਹ ਸਿੱਖਿਆ ਜਿਹੜੀ ਹੈ ਉਹ ਦੇ ਬਾਰੇ ਗੱਲਬਾਤ ਕਰਨੀ।
ਜੀ। ਠੀਕ ਹੈ।
ਤੇ ਇਹ ਮੇਰੀ ਸਮਝ ਇਹ ਹੈ ਕਿ ਸਾਡਾ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਨਾ, ਅਸਲ ਦੇ ਵਿੱਚ ਇਹ ਦਿੱਲੀ 'ਚ ਹੀ ਹੋਣਾ ਚਾਹੀਦਾ ਔਰ ਸਾਰੀਆਂ ਧਿਰਾਂ ਵੱਲੋਂ ਮਿਲ ਕੇ ਮਨਾਇਆ ਜਾਵੇ ਤਾਂ ਬਹੁਤ ਵਧੀਆ ਹੁੰਦਾ ਹੈ।
ਜੀ, ਦਿੱਲੀ ਚ ਹੋਇਆ, ਠੀਕ। ਇਕੱਠੇ ਹੋ ਕੇ। ਜੀ। ਠੀਕ ਹੈ ਜੀ।
ਦੂਜੀ ਮੇਰੀ ਸਮਝ ਇਹ ਕਿ ਇਹ ਤੋਂ ਪਹਿਲਾਂ ਜਿੰਨੀਆਂ ਵੀ ਸ਼ਤਾਬਦੀਆਂ ਹੋਈਆਂ, ਭਾਵੇਂ ਕਈ ਵਾਰੀ ਸ਼ਤਾਬਦੀਆਂ ਅਲੱਗ-ਅਲੱਗ ਵੀ ਮਨਾਈਆਂ ਗਈਆਂ ਤੇ ਬਹੁਤੀ ਵਾਰੀ ਸ਼ਤਾਬਦੀਆਂ ਜਿਹੜੀਆਂ ਇੱਕ ਮੁੱਠ ਵੀ ਮਨਾਈਆਂ ਗਈਆਂ।
ਠੀਕ ਹੈ ਜੀ।
ਮੰਨ ਲਓ ਵੀ ਜਦੋਂ ਸਿੱਖ ਧਰਮ ਦਾ ਜਾਂ ਸਿੱਖ ਖਾਲਸਾ ਪੰਥ ਦਾ, ਕਿਉਂਕਿ ਹਰਾਵਲ ਦਫ਼ਤਰ ਦਸਤਾ ਤਾਂ ਸ- ਅਹ ਆਪਣਾ ਖਾਲਸਾ ਪੰਥ ਹੈ ਨਾ, ਸਿੱਖੀ ਦਾ ਜਿਹੜਾ ਮੁੱਢ ਹੈ ਉਹ ਗੁਰੂ ਨਾਨਕ ਦੇਵ ਸਾਹਿਬ ਨੇ ਬੰਨਿਆ ਸੀ ਤੇ ਖਾਲਸਾ ਪੰਥ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਸੀ।
ਪੰਥ ਹੈ, ਬਿਲਕੁਲ ਜੀ। ਠੀਕ ਹੈ ਜੀ। ਸਾਜਿਆ ਸੀ ਜੀ।
ਇਹ ਜਦੋਂ ਆਪਾਂ ਦੋਨਾਂ ਦੀ ਗੱਲ ਕਰਦੇ ਤੇ ਮੇਰੇ ਯਾਦ ਹੈ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਅਹ, ਖਾਲਸਾ ਪੰਥ ਸਾਜਿਆ ਗਿਆ ਸੀ ਤੇ ਖਾਲਸਾ ਪੰਥ ਦਾ ਦੀ ਤ੍ਰੈ ਸ਼ਤਾਬਦੀ, ਭਾਵ ਤਿੰਨ ਸੌ ਸਾਲਾਂ, ਉਹ ਮਨਾਇਆ ਗਿਆ ਸੀ ਇੱਥੇ ਆਪਣੇ ਅਨੰਦਪੁਰ ਸਾਹਿਬ, ਕਿਉਂਕਿ ਖਾਲਸਾ ਪੰਥ ਦੀ ਸਾਜਨਾ ਅਨੰਦਪੁਰ ਸਾਹਿਬ ਤੋਂ ਹੋਈ ਸੀ, ਠੀਕ ਹੈ ਨਾ।
ਤਿੰਨ ਸੌ ਸਾਲ, ਠੀਕ ਹੈ ਜੀ। ਅਨੰਦਪੁਰ ਸਾਹਿਬ ਤੋਂ ਹੋਈ, ਬਿਲਕੁਲ
ਔਰ ਮੇਰੇ ਖਿਆਲ ਮੁਤਾਬਕ ਜਿਹੜੀ ਇੱਥੇ ਅਸੀਂ ਅਨੰਦਪੁਰ ਸਾਹਿਬ ਮਨਾਉਣੇ ਆ ਨਾ ਜਿਹੜਾ, ਇਹਨੂੰ ਗੁਰੂ ਤੇਗ ਬਹਾਦਰ ਦੇ ਨਾਲ ਨਾਲ ਜਿਹੜੀ ਸਾਨੂੰ ਗੱਲ ਕਰਨੀ ਚਾਹੀਦੀ ਹੈ ਉਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜੀ ਗੁਰਗੱਦੀ ਮਿਲੀ ਗੁਰਗੱਦੀ ਵੀ ਤਾਂ ਕੱਲ੍ਹ ਦੇ ਦਿਨ ਹੀ ਮਿਲੀ ਸੀ ਨਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ ਤਾਂ ਉਸ ਤੋਂ ਬਾਅਦ ਜਿਹੜੇ ਅਗਲੇ ਗੁਰੂ ਹੈ, ਦਸਵੇਂ ਗੁਰੂ, ਉਹ ਗੁਰੂ ਗੋਬਿੰਦ ਸਿੰਘ ਜੀ ਬਣੇ।
ਜੀ, ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਉਦੋਂ ਗੁਰੂ ਗੋਬਿੰਦ ਸਿੰਘ ਜੀ।
ਸੋ ਇਹ ਜਿਹੜੀ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਨਾਈ ਹੈ, ਗੁਰਗੱਦੀ ਦਿਵਸ ਮਨਾਇਆ, ਲੇਕਿਨ ਪੰਜਾਬ ਸਰਕਾਰ ਮੇਰਾ ਕਹਿਣਾ ਵੀ ਉਹਦਾ ਸਾਰਾ ਜ਼ੋਰ ਹੀ ਗੁਰੂ ਤੇਗ ਬਹਾਦਰ ਤੇ ਲੱਗਿਆ ਹੋਇਆ ਸੀ।
ਅਮਨ। ਠੀਕ ਹੈ ਜੀ।
ਜਦੋਂ ਆਪਾਂ ਸੋਲਾਂ ਸੌ ਨੜਿਨਵੇਂ ਦੀ ਗੱਲ ਕਰਦੇ ਹਾਂ ਤੇ ਫਿਰ ਉੱਨੀ ਸੌ ਨੜਿਨਵੇਂ ਆਉਂਦਾ।
ਬਿਲਕੁਲ।
ਉੱਨੀ ਸੌ ਨੜਿਨਵੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ।
ਠੀਕ ਹੈ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਇਹਨਾਂ ਦਾ ਕੰਟਰੋਲ ਸੀ, ਇਹਨਾਂ ਦੀ ਇਹਨਾਂ ਦੇ ਅਕਾਲੀ ਦਲ ਦਾ।
ਠੀਕ ਹੈ।
ਜਥੇਦਾਰ ਗੁਰਚਰਨ ਸਿੰਘ ਟੌਹੜਾ ਹੁੰਦੇ ਸੀਗੇ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਔਰ ਭਾਈ ਰਣਜੀਤ ਸਿੰਘ ਹੁੰਦੇ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਸ਼੍ਰੋਮਣੀ ਪ੍ਰਬੰਧਕ ਜੀ, ਜਥੇਦਾਰ।
ਸੋ ਉਦੋਂ ਇਹਨਾਂ ਦੇ ਇਖਤਲਾਫ ਆ ਗਏ, ਮਤਭੇਦ ਆ ਗਏ ਪੋਲਿਟਿਕਸ ਨੂੰ ਲੈ ਕੇ ਟੌਹੜਾ ਸਾਹਿਬ ਦੇ ਤੇ ਬਾਦਲ ਸਾਹਿਬ ਦੇ।
ਠੀਕ ਹੈ ਜੀ।
ਟੌਹੜਾ ਸਾਹਿਬ ਨੇ ਅਸਤੀਫਾ ਦਿੱਤਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਘੱਟ ਗਿਣਤੀ 'ਚ ਰਹਿਣਾ, ਮੇਰੀ ਗੱਲ ਨਹੀਂ ਬਣਨੀ। ਜਦੋਂ ਉਹਨਾਂ ਨੂੰ ਅਸਤੀਫਾ ਦਿੱਤਾ ਉਹਨਾਂ ਨੇ, ਤੇ ਨਾਲ ਦੀ ਨਾਲ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਅਸਤੀਫਾ ਨਹੀਂ ਪ੍ਰਵਾਨ ਕੀਤਾ।
ਠੀਕ ਹੈ ਜੀ।
ਇਹਨਾਂ ਨੇ ਟੌਹੜਾ ਸਾਹਿਬ ਨੂੰ ਥੱਲੇ ਲਾਉਣ ਵਾਸਤੇ ਟੌਹੜਾ ਸਾਹਿਬ ਨੂੰ ਬਰਖਾਸਤ ਕੀਤਾ ਸੀ।
ਠੀਕ ਹੈ
ਉਸ ਵੇਲੇ ਕਿਉਂਕਿ ਗਿਆਨੀ ਰਣਜੀਤ ਸਿੰਘ ਹੋਰਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਜਿੰਨੀ ਦੇਰ ਦੇਰ ਤੱਕ ਤੁਸੀਂ ਤ੍ਰੈ ਸ਼ਤਾਬਦੀ ਮੁਕੰਮਲ ਨਹੀਂ ਕਰਦੇ, ਓਨੀ ਦੇਰ ਤੱਕ ਆਪਸ ਵਿੱਚ ਏਕਾ ਬਣਾ ਕੇ ਰੱਖੋ।
ਜੀ।
ਤੇ ਉਦੋਂ ਇਹ ਵੀ ਸ਼ਾਇਦ ਲੱਗਦਾ ਸੀ ਕਿ ਜਿਹੜਾ ਏਕਾ ਟੁੱਟਣ ਵਾਲੀ ਗੱਲ ਹੈ, ਇਹਦੇ ਤੇ ਕਿਸੇ ਧਿਰ ਨੂੰ ਬੁਲਾ ਨਾ ਲੈਣ, ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਨਾ ਕਰ ਲੈਣ ਤੇ ਕੋਈ ਸਜ਼ਾ ਨਾ ਲਾ ਦੇਣ।
ਜੀ ਜੀ।
ਸੋ ਨਾਲ ਦੀ ਨਾਲ ਹੀ ਗਿਆਨੀ ਰਣਜੀਤ ਸਿੰਘ ਹੋਰਾਂ ਨੂੰ ਵੀ ਫਾਰਗ ਕਰਤਾ ਸੀ, ਠੀਕ ਹੈ, ਤੇ ਬੀਬੀ ਜਗੀਰ ਕੌਰ ਉਹਨਾਂ ਦੀ ਥਾਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ।
ਫਰਕ ਕਰਦਾ
ਪਰ ਉਸ ਵੇਲੇ ਵੀ ਆਪਾਂ ਕਹਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਨੇ ਮਿਲ ਕੇ ਉਸ ਸ਼ਤਾਬਦੀ ਮਨਾਈ ਸੀ।
ਬਣਾਈ ਸੀ, ਬਿਲਕੁਲ
ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਉਂਦੇ ਆ, ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਵੀ ਸ਼ਤਾਬਦੀਆਂ ਮਨਾਈਆਂ ਗਈਆਂ।
ਜੀ।
ਉਹ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤਾਲਮੇਲ ਕਰ ਲੈਂਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ।
ਕਰ ਲੈਂਦੇ ਸੀ, ਬਿਲਕੁਲ ਜੀ।
ਰਵਿੰਦਰ ਜੀ, ਇਹ ਪਹਿਲਾ ਮੌਕਾ ਹੈ, ਪਹਿਲੀ ਵਾਰ ਹੋਇਆ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਅਲੱਗ-ਅਲੱਗ ਤਾਂ ਖੜੀਆਂ ਖੜੀਆਂ, ਤੇ ਪਹਿਲੀ ਮੌ ਪਹਿਲਾ ਹੀ ਮੌਕਾ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਮੁੱਖ ਮੰਤਰੀ ਦਰਮਿਆਨ ਮਤਭੇਦ ਜਿਹੜੇ ਆ ਤਿੱਖੇ ਹੋਏ,
ਪਹਿਲੀ ਵਾਰ ਹੋਇਆ ਜੀ। ਜੀ। ਅੱਛਾ ਜੀ।
ਕਿਉਂਕਿ ਕਿਤੇ ਉੱਥੇ ਜਿਹੜੇ ਇਸ਼ਤਿਹਾਰ ਵਗੈਰਾ ਲਾਏ ਜਾ ਰਹੇ ਸੀ, ਪਹਿਲਾਂ ਤਾਂ ਅਕਾਲ ਤਖਤ ਸਾਹਿਬ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਰਲ ਮਿਲ ਕੇ ਮਨਾ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ, ਪੰਜਾਬ ਸਰਕਾਰ ਮਦਦ ਕਰ ਦੇਵੇ।
ਠੀਕ ਹੈ ਜੀ।
ਇਹ ਵੀ ਗੱਲਾਂ ਆਈਆਂ ਸੀ ਕਿ ਪੰਜਾਬ ਸਰਕਾਰ ਜਿਹੜਾ ਪੈਸਾ ਅਲੱਗ ਸ਼ਤਾਬਦੀ ਮਨਾਉਣ ਤੇ ਲਾਊਗੀ, ਉਹ ਪੈਸਾ ਜਿਹੜਾ ਡਿਵੈਲਪਮੈਂਟ ਤੇ ਲਾਇਆ ਜਾਵੇ ਅਨੰਦਪੁਰ ਸਾਹਿਬ।
ਠੀਕ ਹੈ ਜੀ, ਅਨੰਦਪੁਰ
ਇੱਥੋਂ ਤੱਕ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੇ ਉੱਤੇ ਕੋਈ ਯੂਨੀਵਰਸਿਟੀ ਵਗੈਰਾ ਬਣਾ ਦਿੱਤੀ ਜਾਵੇ ਵਗੈਰਾ ਵਗੈਰਾ, ਇਹ ਸੁਝਾਅ ਆਏ ਸੀ।
ਯੂਨੀਵਰਸਿਟੀ, ਬਿਲਕੁਲ। ਠੀਕ ਹੈ
ਲੇਕਿਨ ਉਹ ਸੁਝਾਅ ਜਿਹੜੇ ਹੈਗੇ ਆ ਨਹੀਂ ਆਏ। ਇਨ ਦੀ ਮੀਨ ਟਾਈਮ ਤੁਹਾਨੂੰ ਪਤਾ ਵੀ ਜਦੋਂ ਪਹਿਲਾਂ ਸ਼੍ਰੀਨਗਰ ਤੋਂ ਸ਼ੁਰੂ ਹੋਇਆ ਸੀ ਉਸ ਵੇਲੇ ਸਾਡੇ ਭਾਸ਼ਾ ਵਿਭਾਗ ਨੇ ਉੱਥੇ ਇੱਕ ਫੰਕਸ਼ਨ ਕੀਤਾ ਸੀ।
ਜੀ। ਬਿਲਕੁਲ ਜੀ।
ਉਸ ਫੰਕਸ਼ਨ ਦੇ ਵਿੱਚ ਇੱਕ ਗਾਇਕ ਸੀ ਵੀਰ ਸਿੰਘ, ਉਹ ਵੀਰ ਸਿੰਘ ਹੋਣਾ ਨੇ ਪਰਫਾਰਮ ਕੀਤਾ ਸੀ।
ਵੀਰ ਸਿੰਘ ਜੀ।
ਜਦੋਂ ਵੀਰ ਸਿੰਘ ਹੋਰੀ ਗੀਤ ਗਾ ਰਹੇ ਸੀ ਤੇ ਨਾਲ ਦੀ ਨਾਲ ਜਿਹੜੇ ਗੀਤ ਤਾਂ ਹਾਲਾਂਕਿ ਧਾਰਮਿਕ ਸੀਗੇ, ਉਹ ਗੁਰੂ ਸਾਹਿਬ ਦੇ ਨਾਲ ਰਿਲੇਟਡ ਸੀ, ਉੱਥੇ ਮਤਲਬ ਕੁਝ ਲੋਕਾਂ ਨੇ ਜਿਹੜਾ ਹੈਗਾ ਉਹ ਨੱਚਣਾ ਟੱਪਣਾ ਸ਼ੁਰੂ ਕਰਤਾ ਤੇ ਨਾਲ ਦੀ ਨਾਲ ਭਾਈ ਵੀਰ ਸਿੰਘ ਜਿਹੜੇ ਸੀਗੇ ਉਹ ਵੀ ਉਹਨਾਂ ਨੇ ਕੁਝ ਉਹਨਾਂ ਦੇ ਐਕਸ਼ਨ ਇਸ ਕਿਸਮ ਦੇ ਸੀ।
ਜੀ ਨੱਚਣ, ਬਿਲਕੁਲ ਜੀ।
ਉਸ ਵੇਲੇ ਜਿਹੜੇ ਸਾਡੇ ਸਿੱਖਿਆ ਮੰਤਰੀ ਹੈ ਹਰਜੋਤ ਸਿੰਘ, ਇਹਨਾਂ ਨੂੰ ਵੀ ਬੁਲਾਇਆ ਗਿਆ, ਵੀਰ ਸਿੰਘ ਹੋਰਾਂ ਨੂੰ ਵੀ ਬੁਲਾਇਆ ਗਿਆ ਔਰ ਇਹਨਾਂ ਨੂੰ ਫਿਰ ਜਿਹੜੀ ਹੈਗੀ ਇੱਕ ਕਿਸਮ ਦੀ ਜਿਹੜੀ ਤਾੜਨਾ ਕੀਤੀ ਗਈ ਜਾਂ ਸਜ਼ਾ ਲਾਈ ਗਈ ਤੇ ਇਹਨਾਂ ਨੇ ਸਜ਼ਾ ਭੁਗਤੀ।
ਬੁਲਾਇਆ ਗਿਆ ਜੀ। ਭੁਗਤੀ, ਬਿਲਕੁਲ।
ਹੁਣ ਜਿਹੜੇ ਇਸ਼ਤਿਹਾਰ ਵਗੈਰਾ ਲੱਗੇ ਸੀ, ਤੁਸੀਂ ਹੁਣ ਵੀ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਕੋਈ ਖੰਭਾ ਬਚਿਆ, ਕੋਈ ਮੋੜ ਨਹੀਂ ਬਚਿਆ ਹੋਣਾ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਉੱਪਰ ਲੱਗੀ ਹੈ, ਨੀਚੇ ਭਗਵੰਤ ਸਿੰਘ ਮਾਨ ਜੀ ਜਿਹੜੇ ਹੈਗੇ ਉਹਨਾਂ ਨੂੰ ਨਤਮਸਤਕ ਹੋ ਰਹੇ।
ਨਾ ਨਾ, ਬਿਲਕੁਲ ਵੀ ਨਹੀਂ, ਨਾ। ਹੂੰ, ਨਸਤਕ ਉਹ ਬਿਲਕੁਲ ਜੀ।
ਉਹ ਹੁਣ ਜਿਨ੍ਹਾਂ ਥਾਵਾਂ ਤੇ ਲਾਈ ਹੈ, ਆਪਾਂ ਨੂੰ ਇਹ ਵੀ ਪਤਾ ਕਿ ਲਾਉਣ ਵਾਲੀ ਕੰਪਨੀ ਹੈ ਜਿਹੜੀ ਉਹ ਪੰਜਾਬ ਦੀ ਨਹੀਂ, ਉਹ ਬਾਹਰਲੇ ਬੰਦੇ ਬਾਹਰਲੇ ਬੰਦੇ ਨੇ ਲਵਾਏ।
ਬਾਹਰਲੇ ਬੰਦਿਆਂ ਦੀ, ਬਿਲਕੁਲ ਜੀ।
ਇਹ ਗੱਲ ਵੀ ਆ ਗਈ ਹੈ ਕਿ ਆਪਾਂ ਤਾਂ ਪਹਿਲਾਂ ਹੀ ਇਹ ਤੇ ਗੱਲ ਕਰ ਲਈ ਸੀ ਕਿ ਜਿਹੜੀਆਂ ਗੱਡੀਆਂ ਉਹ ਵੀ ਬਾਹਰੋਂ ਆਈਆਂ, ਉਹ ਗੱਡੀਆਂ ਦੇ ਰਾਹੀਂ ਜਿਨ੍ਹਾਂ ਦੇ ਰਾਹੀਂ ਆਪਣੇ sound light and sound programme ਪੇਸ਼ ਕੀਤਾ ਜਾ ਰਿਹਾ।
ਬਾਹਰੋਂ ਆਈਆਂ ਹੋਈਆਂ, ਬਿਲਕੁਲ ਜੀ।
ਆਪਣੀ ਖਬਰ ਆਪਾਂ ਡਿਸਕਸ ਕਰ ਲਈ ਸੀ ਇੱਥੇ, ਤੇ ਉਹ ਤੋਂ ਬਾਅਦ ਫਿਰ ਉਹਨਾਂ ਦੇ ਚੇਪੀਆਂ ਵੀ ਲਾਤੀਆਂ ਸੀ, ਕਾਗਜ਼ਾਂ ਦੀਆਂ ਚੇਪੀਆਂ ਲਾਤੀਆਂ ਸੀ, ਉਹ ਗੱਲਾਂ ਵੀ ਆ ਗਈਆਂ।
ਚੇਪੀਆਂ ਵੀ ਲਾਤੀਆਂ ਲਾਤੀਆਂ ਜੀ, ਬਿਲਕੁਲ
ਸੋ ਜਿਨ੍ਹਾਂ ਬੰਦਿਆਂ ਨੂੰ ਇਸ ਗੱਲ ਦਾ ਸਿੱਖ ਰਵਾਇਤਾਂ ਦਾ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੀ ਮਹਾਨਤਾ ਕੀ ਹੈ ਤੇ ਇਹਦਾ ਮਹੱਤਵ ਕੀ ਹੈ, ਉਹਨਾਂ ਬੰਦਿਆਂ ਨੂੰ ਕੀ ਪਤਾ, ਉਹਨਾਂ ਨੂੰ ਜਿੱਥੇ ਥਾਂ ਮਿਲ ਗਿਆ ਉੱਥੋਂ ਲਾਈ ਗਏ।
ਬਿਲਕੁਲ ਜੀ, ਬਿਲਕੁਲ ਜੀ। ਉਹ ਲਾ ਲਾਤਾ ਜੀ।
ਹੁਣ ਆਪਣੇ ਆਮ ਤੌਰ ਤੇ ਆਦਤ ਹੈ ਵੀ ਬੰਦਾ ਦੇਖਦਾ ਖਾਲੀ ਜਿਹਾ ਥਾਂ ਪੈ ਖੜ ਕੇ ਪਿਸ਼ਾਬ ਕਰਨ ਲੱਗ ਜਾਂਦੇ, ਕੋਈ ਕੁਛ ਕਰ ਲੈਂਦਾ, ਕੋਈ ਕੁਛ, ਕਈ ਥਾਵਾਂ ਦੇ ਉੱਤੇ ਗੰਦ ਮੰਦ ਪਿਆ।
ਹਾਂ ਹਾਂਜੀ, ਬਿਲਕੁਲ ਜੀ। ਗੰਦ, ਬਿਲਕੁਲ।
ਜਥੇਦਾਰ ਸਾਹਿਬ ਨੇ ਕਹਿ ਦਿੱਤਾ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਭਾਈ ਥੋੜਾ ਜਿਹਾ ਖਿਆਲ ਰੱਖੋ, ਨਹੀਂ ਸਾਨੂੰ ਤਲਬ ਕਰਨਾ ਪੈਣਾ।
ਗੜਗੱਜ,
ਉੱਥੇ ਭਗਵੰਤ ਸਿੰਘ ਮਾਨ ਜੀ ਉਤੇਜਿਤ ਹੋ ਗਏ ਸੀ, ਮੈਂ ਕਿਹਾ ਬੁਲਾਓ ਮੈਨੂੰ, ਕਹਿੰਦੇ ਮੈਨੂੰ ਬੁਲਾਓ ਤੁਸੀਂ, ਜਿਹੜਾ ਕਹਿੰਦੇ ਮੈਂ ਪਰਖ ਤੇ ਦੇੜ ਦੂੰ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਦਾ ਰਿਹਾ।
ਹਾਂਜੀ, ਤਲਖੀ ਚ ਹੈ, ਹਾਂਜੀ, ਤਲ ਤਲਖੀ ਦਿਖਾਈ ਹੈ। ਹਾਂ ਬਿਲਕੁਲ।
ਤੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਇੱਥੋਂ ਤੱਕ ਵੀ ਕਹਿਤਾ ਸੀ ਕਿ ਤੁਸੀਂ ਤਾਂ ਹਾਲੇ ਮਾਨਤਾ ਹੀ ਲੈਂਦੇ ਫਿਰਦੇ, ਤੁਹਾਨੂੰ ਤਾਂ ਮਾਨਤਾ ਨਹੀਂ ਮਿਲੀ।
ਮਾਨਤਾ ਨਹੀਂ
ਉਹਦੇ ਨਾਲ ਥੋੜੀ ਜਿਹੀ ਜਿਹੜੀ ਹੈਗੀ ਹੈ ਕਸ਼ੀਦਗੀ ਵੱਧ ਗਈ, ਔਰ ਉਹ ਕਸ਼ੀਦਗੀ ਵਧਣ ਤੋਂ ਬਾਅਦ ਚਲੋ ਕਿਹਨੇ ਬੁਲਾਉਣਾ ਸੀ, ਕਿਹਨੇ ਕਰਨਾ ਸੀ।
ਵੱਧ ਗਈ ਜੀ।
ਇਹ ਪਹਿਲਾ ਮੌਕਾ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਹਾਲੇ ਨਹੀਂ ਉੱਥੇ ਪਹੁੰਚੀ। ਹਾਲਾਂਕਿ ਉੱਥੇ ਸਰਵ ਧਰਮ ਪ੍ਰਾਰਥਨਾ ਵੀ ਕੀਤੀ ਗਈ ਸੀ, ਪਰਸੋਂ ਪ੍ਰਾਰਥਨਾ ਕੀਤੀ ਸੀ।
ਕੀਤੀ ਗਈ,
ਉਹ ਪ੍ਰਾਰਥਨਾ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਵੀ ਆ ਗਏ, ਬਾਹਰੋਂ ਵੀ ਕੁਝ ਲੋਕ ਆ ਗਏ, ਸ਼੍ਰੀ ਸ਼੍ਰੀ ਵੀ ਆ ਗਏ, ਲੇਕਿਨ ਸਾਡਾ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਤਖਤਾਂ ਦੇ ਜਥੇਦਾਰਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ।
ਮੁਖੀ ਹੈ ਜੀ। ਕੋਈ ਵੀ ਨਹੀਂ ਪਹੁੰਚਿਆ, ਬਿਲਕੁਲ
ਜਿਹੜੇ ਉੱਥੇ ਡੇਰੇਦਾਰ ਬੁਲਾਏ ਗਏ, ਉਹ ਡੇਰੇਦਾਰਾਂ ਦੀ ਮਰਿਆਦਾ ਜਿਹੜੀ ਹੋਰ ਹੈ ਤੇ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੋਰ ਹੈ, ਤੇ ਉਹ ਮਰਿਆਦਾ ਨੂੰ ਲੈ ਕੇ ਵੀ ਮਤਭੇਦ ਹੈਗੇ ਚੱਲਦੇ ਹੈ।
ਜੀ। ਉਹ ਹੋਰ ਹੈ ਜੀ, ਬਿਲਕੁਲ ਮਤਭੇਦ,
ਇਹ ਬੜੀ ਗੱਲ ਚੱਲਦੀ ਹੈ। ਇੱਕ ਤਾਂ ਜਿਹੜੀ ਕੜਵਾਹਟ ਜਿਹੜੀ ਸ਼ੁਰੂ 'ਚ ਹੀ ਹੋ ਗਈ, ਐਸ ਜੀ ਪੀ ਸੀ ਇਹਦੇ ਚ ਨਹੀਂ ਸੀ। ਖੈਰ ਕੱਲ ਫਿਰ ਸਮਾਗਮ ਹੋਇਆ, ਸਮਾਗਮ ਦੇ ਵਿੱਚ ਉਹਨਾਂ ਨੇ ਜਿਹੜੀ ਹੈਗੀ ਬਹੁਤ ਸਾਰੀਆਂ ਗੱਲਾਂ ਹੋਰ ਵੀ ਕਹੀਆਂ ਭਗਵੰਤ ਸਿੰਘ ਮਾਨ ਹੋਰਾਂ ਨੇ, ਪਰ ਉੱਥੇ ਇੱਕ ਜਿਹੜੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਤਿੰਨ ਸ਼ਹਿਰ
ਜੀ ਬਿਲਕੁਲ ਜੀ। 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 ਜੀ
ਜੇ ਆਪਾਂ ਦੇਖੀਏ ਅਨੰਦਪੁਰ ਸਾਹਿਬ ਜਿੱਥੇ ਖਾਲਸਾ ਸਾਜਿਆ ਗਿਆ ਸੀ, ਤੇ ਤੁਹਾਡਾ ਤਖਤ ਦਮਦਮਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਆਖਰੀ ਸਮਾਂ ਬਿਤਾਇਆ ਸੀ, ਉਹ ਤੋਂ ਬਾਅਦ ਤਾਂ ਫਿਰ ਦੱਖਣ ਭਾਰਤ ਨੂੰ ਚਲੇ ਗਏ ਸੀਗੇ ਤੇ ਮੁੜ ਕੇ ਤਾਂ ਵਾਪਸ ਹੀ ਨਹੀਂ ਆਏ।
ਜੀ ਜੀ ਦਮਦਮਾ ਸਾਹਿਬ ਜੀ ਬਤਾਇਆ ਸੀ। ਦੇਖ ਜੀ ਜੀ
ਨੰਦੇੜ ਸਾਹਿਬ ਉਹਨਾਂ ਨੇ ਆਪਣਾ ਸਰੀਰ ਤਿਆਗਤਾ ਸੀ, ਠੀਕ ਹੈ।
ਸ੍ਰੀ ਤਿਆਗਤਾ ਜੀ,
ਔਰ ਇਹੀ ਜਿਹੜਾ ਹੈਗਾ ਦਮਦਮਾ ਸਾਹਿਬ ਦਾ ਮਹੱਤਵ ਇਸ ਕਰਕੇ ਵੀ ਜਾਇਜ਼ ਹੈ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ ਸੀ। ਜਿਹੜਾ ਸੰਪਾਦਨ ਗੁਰੂ ਗ੍ਰੰਥ ਸਾਹਿਬ ਦਾ ਹੋਇਆ ਸੀ ਉਹ ਇੱਥੇ ਹੋਇਆ ਸੀ।
ਬਿਲਕੁਲ ਇੱਥੇ
ਪਹਿਲਾਂ ਜਿਹੜਾ ਆਦਿ ਗ੍ਰੰਥ ਸੀ, ਆਦਿ ਗ੍ਰੰਥ ਦੇ ਵਿੱਚ ਸ਼ਾਇਦ ਨੌਵੇਂ ਪਾਤਸ਼ਾਹ ਦੀ ਬਾਣੀ ਹੈ ਨਹੀਂ ਸੀ, ਕਿਉਂਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਮਗਰੋਂ ਹੁੰਦੀ ਹੈ।
ਹੈ ਨਹੀਂ ਸੀ ਜੀ।
ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜੇਰੇ ਨਿਗਰਾਨੀ ਇੱਥੇ ਜਿਹੜਾ ਹੈ ਇਹਦਾ ਸੰਪਾਦਨ ਕਰਵਾਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਮੁਕੰਮਲ ਹੋਏ ਸੀ।
ਠੀਕ ਹੈ ਜੀ, ਮੁਕੰਮਲ ਹੋਏ ਸੀ,
ਇਸ ਕਰਕੇ ਇਹਦਾ ਵੀ ਮਹੱਤਵ ਹੈ। ਇਹਨਾਂ ਦੋਨਾਂ ਸ਼ਹਿਰਾਂ ਨੂੰ ਕਹਿੰਦੇ ਜੀ ਪਵਿੱਤਰ ਕਰਾਰ ਦਿੱਤਾ।
ਪਵਿੱਤਰ ਕਰਾਰ
ਮੇਰੇ ਖਿਆਲ ਮੁਤਾਬਕ ਕਿ ਪਵਿੱਤਰ ਸ਼ਹਿਰ ਪਹਿਲਾਂ ਹੀ ਹੈਗੇ।
ਪਹਿਲਾਂ ਹੀ ਹੈਗੇ
ਇੱਥੇ ਲੋਕ ਜਾਣਦੇ ਆ ਕਿ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਜਾਣਾ ਕਿਵੇਂ ਜਾਣਾ। ਜੇ ਕਈ ਵਾਰੀ ਆਪਾਂ ਪ੍ਰਵਿੰਦਰ ਹੀ ਕਰ ਲੈਂਦੇ ਜੀ ਪਵਿੱਤਰ ਕਰਾਰ ਦੇਤਾ ਤੇ ਹੁਣ ਇੱਥੇ ਕੁਝ ਨਹੀਂ।
ਜੀ,
ਤੁਸੀਂ ਦੇਖੋ ਕਿ ਦਮਦਮਾ ਸਾਹਿਬ ਦੀ ਹਦੂਦ ਦੇ ਵਿੱਚ ਕਦੇ ਸ਼ਰਾਬ ਦਾ ਠੇਕਾ ਨਹੀਂ ਹੋਇਆ।
ਨਹੀਂ ਹੈ
ਉਹ ਜਿਹੜਾ ਹੈਗਾ ਸ਼ਰਾਬ ਦਾ ਠੇਕਾ ਉਰਲੇ ਪਾਸੇ ਭਾਗੀ ਬਾਂਦਰ ਪਿੰਡ ਦੇ ਵਿੱਚ ਹੈ।
ਉਹਲੇ ਭਾਗੀ ਬੰਦੇ ਬਿਲਕੁਲ ਜੀ,
ਮੇਰੇ ਖਿਆਲ ਮੁਤਾਬਕ ਅਨੰਦਪੁਰ ਸਾਹਿਬ ਦੀ ਵੀ ਹਾਲਤ ਇਹੀ ਜਿਹੀ ਹੈ, ਕਿਉਂਕਿ ਅਨੰਦਪੁਰ ਸਾਹਿਬ ਤਾਂ ਮੈਂ ਦੋ ਵਾਰੀ ਗਿਆ, ਜ਼ਿਆਦਾ ਆਪਾਂ ਨੂੰ ਜਾਣ ਦਾ ਮੌਕਾ ਨਹੀਂ ਮਿਲਿਆ।
ਇਹੀ ਹੈ ਮਿਲਿਆ।
ਇਹਨਾਂ ਦੋਨਾਂ ਨੂੰ ਕਹਿੰਦੇ ਜੀ ਕਰਾਰ ਦਿੱਤਾ। ਨਾਲ ਦੀ ਨਾਲ ਹੀ ਜਿਹੜੇ ਹੈਗੇ ਆਪਣਾ ਅੰਮ੍ਰਿਤਸਰ ਸਾਹਿਬ, ਹਾਂ ਅੰਮ੍ਰਿਤਸਰ ਸਾਹਿਬ ਕਹਿੰਦੇ ਜੀ ਗਲਿਆਰਾ ਸਾਹਿਬ ਜਿਹੜਾ ਹੈਗਾ, ਗਲਿਆਰਾ ਸਾਹਿਬ ਨੂੰ ਪਵਿੱਤਰ ਕਰਾਰ ਦਿੱਤਾ।
ਹਾਂਜੀ, ਕਲਿਆਰੇ ਨੂੰ
ਪਰਵਿੰਦਰ ਜੀ ਹੁਣ ਇਹ ਗੱਲ ਮਤਲਬ ਜਿਹੜੀ ਹੈਗੀ ਹੱਸਣ ਹੱਸਣ ਵਾਲੀ ਹੈ, ਹਜਮ ਨਹੀਂ ਆਉਂਦੀ ਵੀ ਗਲਿਆਰਾ ਸਾਹਿਬ ਤਾਂ ਪਹਿਲਾਂ ਹੀ ਪਵਿੱਤਰ ਹੈ, ਉਹਨਾਂ ਨੂੰ ਪਵਿੱਤਰ ਕਰਾਰ ਦਿੱਤਾ ਹੋਇਆ ਗਲਿਆਰੇ ਨੂੰ, ਤੇ ਗਲਿਆਰੇ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ।
ਹਾਜ਼ਮ ਨਹੀਂ, ਹਾਜ਼ਮ ਨਹੀਂ। ਹਾਂਜੀ ਬਿਲਕੁਲ, ਪਹਿਲੇ ਪਵਿੱਤਰ ਹੈ ਬਿਲਕੁਲ,
ਗਲਿਆਰਾ ਸਾਹਿਬ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਉਹ ਗਲਿਆਰਾ ਜਿਹੜਾ ਉਹ ਦਰਬਾਰ ਸਾਹਿਬ ਦੇ ਨਾਲ ਸੰਬੰਧਿਤ ਹੈ।
ਦਰਵਾਜ਼ੇ ਬਿਲਕੁਲ ਜੀ
ਹਾਲਾਂਕਿ ਗਲਿਆਰਾ ਬਣਾਉਣ ਦਾ ਮਤਲਬ ਇਹ ਨਹੀਂ ਸੀ ਕਿ ਉੱਥੇ ਸੁੰਦਰਤਾ ਵਧਾਉਣੀ।
ਬਤਾਉਣੀ
ਗਲਿਆਰਾ ਗਲਿਆਰਾ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਬਣਾਇਆ ਗਿਆ ਸੀ।
ਬਾਤ ਬਣਾਇਆ ਗਿਆ
ਉਹ ਇਸ ਕਰਕੇ ਬਣਾਇਆ ਗਿਆ ਸੀ ਜੇ ਮੁੜ ਕੇ ਦੁਬਾਰਾ ਫਿਰ ਉਹੋ ਜਿਹੇ ਹਾਲਾਤ ਪੈਦਾ ਹੋਣ ਤਾਂ ਜਿਹੜੀਆਂ ਫੋਰਸਸ ਦੇ ਲਈ ਸਹੂਲਤ ਹੋਵੇ, ਉਹਦਾ ਕਾਰਨ ਇਹ ਸੀ।
ਹੁਣ ਸਹੂਲਤ ਜੀ
ਪਰ ਕਿਉਂਕਿ ਉਹਦੀ ਪਵਿੱਤਰਤਾ ਗੁਰੂ ਗੁਰੂ ਆਪਣੇ ਦਰਬਾਰ ਸਾਹਿਬ ਦੇ ਨਾਲ ਅਟੈਚ ਹੈਗਾ, ਇਸ ਕਰਕੇ ਉੱਥੇ ਤੁਹਾਡੇ ਯਾਦ ਹੋਣਾ ਵੀ ਗਲਿਆਰੇ ਦੇ ਵਿੱਚ ਜਿਹੜੀਆਂ ਕੁਝ ਤਸਵੀਰਾਂ ਵੀ ਲੱਗੀਆਂ ਸੀ ਜਿਨ੍ਹਾਂ ਤੇ ਪਹਿਲਾਂ ਵੀ ਕਿੰਤੂ ਪਰੰਤੂ ਹੋ ਚੁੱਕੇ, ਉਹਨੂੰ ਕਹਿੰਦੇ ਪਵਿੱਤਰ ਕਰਾਰ ਦਿੱਤਾ ਤਾਂ ਆਲਰੇਡੀ ਪਵਿੱਤਰ ਹੈ।
ਬਿਲ ਬਿਲਕੁਲ ਅਟੈਚ ਹੈ, ਪਹਿਲਾਂ ਹੋਏ ਹੋਏ ਪਵਿੱਤਰ ਹੈ,
ਇਹ ਗੱਲ ਜਦੋਂ ਸਰਦਾਰ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਐਮ ਐਲ ਏ ਆ ਉਹਨਾਂ ਨੇ ਉਠਾਈ ਕਿ ਇਹ ਤਾਂ ਪਹਿਲੇ ਹੈਗੇ, ਉਹ ਕਹਿੰਦੇ ਨਹੀਂ ਪਹਿਲਾਂ ਦਰਜ ਨਹੀਂ ਸੀ ਰਿਕਾਰਡ, ਹੁਣ ਰਿਕਾਰਡ 'ਚ ਦਰਜ ਕਰ ਦਿਆਂਗੇ।
ਐਮ ਐਲ ਏ ਹੈ। ਅੱਛਾ ਜੀ, ਇਹਨਾਂ ਨੇ ਕਰਤਾ ਜੀ।
ਮੇਰੀ ਗੱਲ ਸੁਣੋ ਤੁਸੀਂ, ਮੈਨੂੰ ਇਹ ਸਮਝੋ ਕਿ ਇਹ ਧਾਰਮਿਕ ਸਥਾਨ ਜਿਹੜੇ ਸਿੱਖੀ ਦੇ ਨਾਲ ਰਿਲੇਟਡ ਹੈ, ਇਹਨਾਂ ਨੂੰ ਕੋਈ ਕਿਸੇ ਰਿਕਾਰਡ ਦੇ ਵਿੱਚ ਦਰਜ ਕਰਾਉਣ ਦੀ ਲੋੜ ਹੈਗੀ?
ਹਾਂ ਬਿਲਕੁਲ ਜੀ, ਲੋੜ ਹੈਗੀ ਹੈ, ਬਿਲਕੁਲ ਨਹੀਂ ਲੋੜ,
ਇਹ ਤਾਂ ਦੁਨੀਆ ਦੇ ਹਰ ਸਿੱਖ ਦੇ ਜਿਹੜੇ ਹੈਗੇ ਹਿਰਦੇ ਦੇ ਉੱਤੇ ਦਰਜ ਹੈਗੇ।
ਹਿਰਦੇ ਦੇ ਅੰਦਰ ਬਿਲਕੁਲ ਜੀ ਦਰਜ ਹੈ।
ਮਤਲਬ ਉਹ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਕੀਤੀ, ਸੋ ਇਹਨਾਂ ਨੇ ਉਹ ਕਰ ਲਈ ਹੈ ਗੱਲ, ਚੰਗੀ ਗੱਲ ਹੈ, ਚਲੋ ਫਿਰ ਵੀ ਯਾਦ ਕੀਤਾ ਕਿਸੇ ਟਾਈਮ ਤੇ ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ, ਗੱਲ ਚੰਗੀ ਹੈ, ਪਰ ਕਮੀਆਂ ਪੇਸ਼ੀਆਂ ਪਰਵਿੰਦਰ ਜੀ ਹੈਗੀਆਂ ਜੀ।
ਠੀਕ ਹੈ ਜੀ, ਹੈਗੀਆਂ ਹੈਗੀਆਂ। ਚਲੋ ਸਾਹਿਬ, ਇੱਕ ਦੂਜੀ ਖਬਰ ਇਹ ਆਪਣੀ ਵੀ ਬਾਹਰਲੇ ਸੂਬਿਆਂ ਤੋਂ ਕੋਈ ਬੰਦਾ ਨਹੀਂ ਪਹੁੰਚਿਆ ਜੀ, ਇਹਦਾ ਵੀ ਕੀ ਰੀਜਨ ਹੈ, ਇਹ ਵੀ ਸਾਡੇ ਦਰਸ਼ਕਾਂ ਦੇ ਵਿੱਚ।
ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਗਏ ਸੀ ਦੇਸ਼ ਦੀ ਰਾਸ਼ਟਰਪਤੀ ਨੂੰ ਮਿਲਣ ਵਾਸਤੇ।
ਠੀਕ ਹੈ ਜੀ,
ਦੇਸ਼ ਦੀ ਰਾਸ਼ਟਰਪਤੀ ਨੂੰ ਜਾ ਕੇ ਇਨਵੀਟੇਸ਼ਨ ਦੇ ਕੇ ਆਏ ਸੀ ਜੀ ਤੁਸੀਂ ਜ਼ਰੂਰ ਆਉਣਾ।
ਠੀਕ ਹੈ ਜੀ,
ਪ੍ਰਧਾਨ ਮੰਤਰੀ ਨੂੰ ਇਨਵੀਟੇਸ਼ਨ ਦੇਣ ਵਾਸਤੇ ਮੁੱਖ ਮੰਤਰੀ ਸਾਹਿਬ ਸਮਾਂ ਮੰਗਦੇ ਰਹੇ, ਲੇਕਿਨ ਸਮਾਂ ਨਹੀਂ ਮਿਲਿਆ।
ਨਹੀਂ ਮਿਲਿਆ ਜੀ।
ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਇਨਵੀਟੇਸ਼ਨ ਦੇਣ ਦੇ ਲਈ ਜਿਹੜੇ ਵਜ਼ੀਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਕੈਬਨਿਟ ਦੇ ਮੈਂਬਰ ਦੋ ਦੋ ਕਰਕੇ ਇੱਕ ਦੋ ਦੋ ਮੈਂਬਰ ਗਏ ਤੇ ਉਹਨਾਂ ਨੇ ਜਾ ਕੇ ਉੱਥੋਂ ਦੇ ਮੁੱਖ ਮੰਤਰੀ ਨੂੰ ਦਿੱਤਾ ਵੀ ਤੁਸੀਂ ਜ਼ਰੂਰ ਆਇਓ।
ਠੀਕ ਹੈ ਜੀ। ਠੀਕ ਹੈ ਜੀ।
ਕੇਂਦਰ ਸਰਕਾਰ ਦੇ ਜਿਹੜੇ ਪ੍ਰਤੀਨਿਧ ਹੈਗੇ, ਉਹ ਪ੍ਰਧਾਨ ਮੰਤਰੀ ਸਾਹਿਬ ਹੈ ਤੇ ਹੈਗੇ ਆਪਣੇ ਗ੍ਰਹਿ ਮੰਤਰੀ ਸਾਹਿਬ, ਦੋਨੋਂ ਵੱਡੇ ਲੀਡਰ ਹੈ।
ਜੀ ਜੀ
ਪ੍ਰਧਾਨ ਮੰਤਰੀ ਸਾਹਿਬ ਮੇਰਾ ਖਿਆਲ ਵੀ ਅੱਜ ਇੱਧਰ ਹਰਿਆਣੇ ਚ ਹੋ ਰਿਹਾ ਉੱਥੇ, ਕੱਲ ਅਮਿਤ ਸ਼ਾਹ ਹੋਰੀ ਉੱਥੇ ਗਏ ਸੀਗੇ, ਦਿੱਲੀ ਵੀ ਗਏ ਸੀ, ਦਿੱਲੀ ਵੀ ਮਨਾਇਆ ਗਿਆ ਸੀ ਦਿੱਲੀ ਦੀ ਕਮੇਟੀ ਵੱਲੋਂ।
ਜੀ
ਤੋ ਇੱਥੇ ਜਿਹੜਾ ਹੈਗਾ ਚਾਹ ਚਾਹ ਲੱਗਦਾ ਤਾਂ ਇਹ ਸੀਗਾ ਕਿ ਸਾਰੇ ਆਉਣਗੇ, ਲੇਕਿਨ ਕੋਈ ਵੀ ਨਹੀਂ ਆਇਆ ਉੱਥੇ। ਸ਼ਾਇਦ ਮੇਰਾ ਖਿਆਲ ਹੈ ਵੀ ਜਦੋਂ ਇਹਨਾਂ ਨਾਲ ਗੱਲ ਹੋਈ ਆਮ ਆਦਮੀ ਪਾਰਟੀ ਦੇ ਸਟੇਟ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਸਾਹਿਬ, ਉਹ ਕਹਿੰਦੇ ਯਾਰ ਅਜੇ ਤੱਕ ਤਾਂ ਕੋਈ ਆਇਆ ਨਹੀਂ, ਅਜੇ ਤੱਕ ਕੋਈ ਆਇਆ ਨਹੀਂ।
ਜੀ,
ਆ ਅਜੇ ਤੱਕ ਵਾਲੀ ਗੱਲ ਮਤਲਬ ਅਮਨ ਅਰੋੜਾ ਸਾਹਿਬ ਦੇ ਕੱਦ ਤੋਂ ਬਹੁਤ ਛੋਟੀ ਹੈ, ਕਿਉਂਕਿ ਕੋਈ ਜਿਹਨੇ ਆਉਣਾ ਉਹ ਤਾਂ ਪਹਿਲਾਂ ਹੀ ਦੱਸ ਦਿੰਦਾ ਕਿ ਮੈਂ ਆ ਰਿਹਾ।
ਛੋਟੀ ਹੈ। ਬਿਲਕੁਲ, ਮੈਂ ਆ ਰਿਹਾ।
ਜਿਹੜੇ ਵੀਆਈਪੀ ਆਉਂਦੇ ਆ, ਵੀਆਈਪੀ ਦਾ ਰੂਟ ਵੀ ਲੱਗਦਾ, ਸਾਰਾ ਕੁਛ ਹੈ, ਸਾਰੀ ਸਿਕਿਉਰਿਟੀ ਵਾਲੇ ਵੀ ਜਿਹੜੇ ਐਕਟਿਵ ਹੁੰਦੇ ਆ ਉਹ ਲੱਗ ਜਾਂਦੀਆਂ, ਸਭ ਸਿਕਿਉਰਿਟੀ ਵਾਲਿਆਂ ਦੀਆਂ ਡਿਊਟੀਆਂ ਲੱਗ ਜਾਂਦੀਆਂ।
ਬਿਲਕੁਲ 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 ਜੀ, ਡਿਊਟੀਆਂ ਲੱਗ ਜਾਂਦੀਆਂ, ਬਿਲਕੁਲ ਜੀ।
ਤੇ ਜੇ ਹੁਣ ਆਪਾਂ ਸਮਾਗਮ ਚੱਲੀ ਜਾਂਦਾ ਤੇ ਆਪਾਂ ਦੇਖੀਏ ਵੀ ਅਜੇ ਤੱਕ ਤਾਂ ਕੋਈ ਆਇਆ ਨਹੀਂ, ਇਹਦਾ ਮਤਲਬ ਉਹਨਾਂ ਨੇ ਆਉਣਾ ਨਹੀਂ ਸੀ।
ਤਾਂ ਕੋਈ ਆਇਆ ਨਹੀਂ, ਆਉਣਾ ਨਹੀਂ ਸੀ।
ਇਹ ਗੱਲ ਜਿਹੜੀ ਹੈ ਚੁਭਦੀ ਹੈ, ਕਿਉਂ ਨਹੀਂ ਕੋਈ ਆਇਆ? ਮੇਰੇ ਖਿਆਲ ਮੁਤਾਬਕ ਇਹ ਗੱਲ ਥੋੜੀ ਜਿਹੀ ਇਸ ਨਾਲ ਵੀ ਨਿਰਭਰ ਹੈ ਕਿ ਜਿਹੜੀ ਇਹਨਾਂ ਦੀ ਆਪਸੀ ਅਪਰੋਚ ਕੀ।
ਬਿਲਕੁਲ ਜੀ।
ਜਿੱਥੋਂ ਤੱਕ ਰਾਸ਼ਟਰਪਤੀ ਤਾਂ ਬਹੁਤ ਘੱਟ ਆਉਂਦੇ ਹੁੰਦੇ ਆ, ਜਿਹੜੀ ਕੇਂਦਰ ਸਰਕਾਰ ਹੈ ਜਾਂ ਜਿਹੜੀਆਂ ਬਾਕੀ ਰਾਜਾਂ ਦੀਆਂ ਸਰਕਾਰਾਂ, ਸ਼ਾਇਦ ਕੇਂਦਰ ਸਰਕਾਰ ਦੇ ਦਿਮਾਗ ਦੇ ਵਿੱਚ ਇਹ ਵੀ ਆਇਆ ਹੋਣਾ ਕਿ ਜਦੋਂ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਨਹੀਂ ਹੈ, ਆਪਾਂ ਜਾਵਾਂਗੇ ਤੇ ਕੀ ਕਰਾਂਗੇ, ਕਿਤੇ ਇਹ ਨਾ ਜਾਵੇ ਕਿ ਉਹ ਜਿਹੜੀ ਹੈ ਸਿੱਖੀ ਨੂੰ ਛੱਡ ਕੇ ਮਾਨਤਾ ਸਰਕਾਰ ਨੂੰ ਦੇਣ ਲੱਗ।
ਜੀ ਜੀ ਹਾਂ, ਬਿਲਕੁਲ ਜੀ, ਲੱਗ ਨਾਲ ਨਾਲ ਨਹੀਂ ਕਾਇ ਕੀ ਗੱਲ ਦੇਣ ਲੱਗੇ।
ਇੱਕ ਤਾਂ ਇਹ ਕਾਰਨ ਹੋ ਸਕਦਾ ਹੈ। ਦੂਜੀ ਗੱਲ ਹੈ ਕਿ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਅੰਡਰਸਟੈਂਡਿੰਗ ਚੰਗੀ ਮਿਲਦੀ ਹੈ ਅਮਿਤ ਸ਼ਾਹ ਹੋਰਾਂ ਦੇ ਨਾਲ, ਉਹ ਅਮਿਤ ਸ਼ਾਹ ਹੋਰਾਂ ਹੀ ਦਾ ਨਹੀਂ ਤਾਂ ਜੇ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਨਹੀਂ ਆਉਣਾ ਸੀ ਉਹਨਾਂ ਨੂੰ ਭੇਜ ਦਿੰਦੇ, ਮੈਸੇਜ ਹੀ ਭੇਜ ਦਿੰਦੇ, ਮੈਸੇਜ ਵੀ ਨਹੀਂ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਜੀ, ਮੈਸੇਜ
ਇਹ ਗੱਲ ਜਿਹੜੀ ਹੈ ਥੋੜੀ ਜਿਹੀ ਰੜਕਦੀ ਪਈ। ਦੂਜੀ ਗੱਲ ਜਿਹੜੀ ਆਪਾਂ ਦੇਖੀਏ ਨਾ ਕਿ ਹੋਰਾਂ ਰਾਜਾਂ ਦੇ ਲੋਕ ਕਿਉਂ ਨਹੀਂ ਆਏ।
ਜੀ
ਮੇਰੇ ਖਿਆਲ ਹੋਰਾਂ ਰਾਜਾਂ ਦੇ ਲੋਕਾਂ ਨੇ ਸਾਡੀ ਸਰਕਾਰ ਨੂੰ ਗੰਭੀਰਤਾ ਨਾਲ ਲਿਆ ਹੀ
ਲੈ ਹੀ ਨਹੀਂ।
ਕਿਉਂ ਨਹੀਂ ਗੰਭੀਰਤਾ ਨਾਲ ਲਿਆ, ਇਹ ਗੱਲ ਦੇਖਣ ਵਾਲੀ ਹੈ। ਇਹ ਆਪਣੀ ਜਿਹੜੀ ਹੈਗੀ ਹੈ ਝਾਤੀ ਮਾਰਨ ਵਾਲੀ ਹੈ ਆਪਣੇ ਵੀ ਸਾਡੇ 'ਚ ਕੀ ਕਮੀ ਹੈ।
ਠੀਕ ਹੈ।
ਨਹੀਂ ਤਾਂ ਕਿਤੇ ਵੀ ਕਿਸੇ ਮੁੱਖ ਮੰਤਰੀ ਨੂੰ ਖਾਲਸੇ ਦੇ ਐਡਾ ਵੱਡਾ ਮਤਲਬ ਪੁਰਬ ਹੋਵੇ, ਸਾਢੇ ਤਿੰਨ ਸੌ ਸਾਲਾ ਸ਼ਹਾਦੀ ਦਿਵਸ, ਸ਼ਹੀਦੀ ਦਿਵਸ ਹੋਵੇ ਗੁਰੂ ਸਾਹਿਬ ਦਾ, ਠੀਕ ਹੈ, ਮੈਂ ਪੁਰਬ ਕਹਿ ਦੇਣਾ, ਪੁਰਬ ਵਾਲੀ ਗੱਲ ਇਹ ਵੀ ਹੈ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਗੱਲਾਂ ਬਾਤਾਂ ਯਾਦ ਕਰਦੇ ਹਾਂ, ਉਹ ਜਿਹੜੀ ਹੈਗੀ ਉਹ ਨਹੀਂ ਆਏ।
ਸਮਾ ਬਿਲਕੁਲ ਬਿਲਕੁਲ, ਸਮਾਗਮ ਬਹੁਤ ਵੱਡਾ ਆ। ਬਿਲਕੁਲ ਯਾਦ ਕਰਦੇ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਮੋਰ ਓਵਰ ਜਿਹੜੀ ਹੁਣ ਜਦੋਂ ਨਹੀਂ ਆਏ ਤਾਂ ਇਹਦੇ ਇਹ ਵੀ ਦੇਖਣਾ ਪੈਣਾ ਕਿ ਅਸੈਂਬਲੀ ਦੇ ਅੰਦਰ ਕੀ ਹੋਇਆ।
ਜੀ।
ਅਸੈਂਬਲੀ ਦੇ ਅੰਦਰ ਵੀ ਜਿਹੜੇ ਹੈਗੇ ਆ ਉਹਨਾਂ ਨੇ ਜਿਹੜੀ ਸੀ ਕਹਿੰਦੇ ਸੀ ਵੀ ਪੰਜ ਚਾਰ ਵਜੇ ਤੱਕ ਹੋਣਾ, ਪਰ ਉਹ ਪਹਿਲਾਂ ਹੀ ਖਤਮ ਹੋ ਗਿਆ ਸੀ।
ਜੀ।
ਉੱਥੋਂ ਜਿਹੜੀ ਹੈਗੇ ਇੱਕੋ ਹੀ ਬਸ ਹੋਇਆ ਅਸੈਂਬਲੀ ਦੇ ਅੰਦਰ, ਉਹਨਾਂ ਨੇ ਆਪ ਰੈਜੂਲੇਸ਼ਨ ਪਾਤੇ। ਬਾਕੀ ਗੱਲ ਆਪਾਂ ਅੱਗੇ ਕਰਦੇ ਹਾਂ ਜਿਹੜੀ ਅਗਲੀ ਖਬਰ ਆ ਉਹਦੇ ਵਿੱਚ।
ਜੀ।
ਚਲੋ ਸਾਹਿਬ, ਤੀਜੀ ਖਬਰ ਆਪਣੀ ਇਹ ਹੈ ਜੀ, ਮੀਡੀਆ ਕਰਮਚਾਰੀ ਪੱਤਰਕਾਰ ਭਰਾ ਸਾਰੇ ਪਹੁੰਚੇ ਸੀਗੇ ਜੀ, ਉਹਨਾਂ ਨੇ ਉੱਥੇ ਕੀ ਦੇਖਿਆ, ਕੀ ਖੱਟਿਆ, ਕੀ ਕਮਾਇਆ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਦੇ ਮਾੜਾ ਮੋਟਾ।
ਦੇਖੋ, ਮੀਡੀਆ ਵਾਲਿਆਂ ਨੇ ਜਿਹੜੀਆਂ ਰਿਪੋਰਟ ਕੀਤੀਆਂ ਖਬਰਾਂ, ਉਹਨਾਂ ਨੇ ਜਿਹੜੀਆਂ ਖਬਰਾਂ ਅਖਬਾਰਾਂ ਛਪੀਆਂ, ਜਿਹੜੀਆਂ ਟੀਵੀ ਚੈਨਲਾਂ ਤੇ ਆਈਆਂ, ਉਹਦੇ ਇੱਕ ਤਾਂ ਇਹ ਹੈ ਕਿ ਅੰਦਰ ਥੋੜੀ ਜਿਹੀ ਤਲਖੀ ਹੋਈ।
ਜੀ। ਅੱਛਾ ਜੀ।
ਉਹ ਤਲਖੀ ਇਸ ਗੱਲ ਦੇ ਉੱਤੇ ਹੋਈ ਕਿ ਕਾਂਗਰਸ ਪਾਰਟੀ ਵੱਲੋਂ ਅਮਿਤ ਆਪਣੇ ਤੁਹਾਡੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ, ਉਹ ਬੋਲੇ ਬੋਲ ਚੁੱਕੇ ਹੈ।
ਆਗੂ ਜੀ।
ਇਹਨਾਂ ਨੇ ਗੱਲ ਕੀ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਪੰਜ ਛੇ ਬੰਦਿਆਂ ਨੂੰ ਟਾਈਮ ਦਿੱਤਾ, ਲੇਕਿਨ ਦੂਜੀਆਂ ਜਿਹੜੀਆਂ ਪਾਰਟੀਆਂ ਸੀ, ਤਿੰਨ ਹੀ ਪਾਰਟੀਆਂ ਰਹਿ ਗਈਆਂ, ਕਾਂਗਰਸ ਪਾਰਟੀ ਰਹਿ ਗਈ, ਤੁਹਾਡਾ ਅਕਾਲੀ ਦਲ ਰਹਿ ਗਿਆ ਤੇ ਬੀਜੇਪੀ ਰਹਿ ਗਈ।
ਹਾਂਜੀ। ਬੀਜੇਪੀ ਬੀ ਬਿਲਕੁਲ
ਤਿੰਨੇ ਪਾਰਟੀਆਂ ਸੀ, ਉਹਨਾਂ ਨੂੰ ਕਹਿੰਦੇ ਵੀ ਇੱਕ ਇੱਕ ਬੰਦਾ ਬੁਲਾ ਦਿਓ। ਇਹ ਮੰਨਣਾ ਪਊ ਆਪਾਂ ਨੂੰ ਵੀ ਸਟਰੈਂਥ ਘੱਟ ਹੈ, ਪਰ ਜੇ ਤੁਸੀਂ ਮਤਲਬ ਹੈ ਜੇ ਤੁਸੀਂ ਮਤਲਬ ਇੱਕ ਬਣਾਉਣਾ ਹੁੰਦਾ ਹੈ, ਸਾਂਝੀ ਗੱਲ ਕਰਨੀ ਹੁੰਦੀ ਹੈ, ਤੇ ਇਹੋ ਜਿਹੇ ਮੌਕੇ ਤੇ ਸਾਂਝੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਬਾਕੀ ਤਾਂ ਕਿਸੇ ਨੇ ਕਿਸੇ ਤੇ ਕੋਈ ਹਮਲਾ ਤਾਂ ਕਰਨਾ ਹੀ ਨਹੀਂ ਸੀ, ਕਿਸੇ ਨੇ ਕੋਈ ਕਿਸੇ ਨੂੰ ਸਵਾਲ ਨਹੀਂ ਪੁੱਛਣਾ ਸੀ।
ਜੀ। ਢਾਂਚਾ ਜੀ, ਬਿਲਕੁਲ ਜੀ।
ਗੁਰੂ ਸਾਹਿਬ ਬਾਰੇ ਗੱਲ ਕਰਨੀ ਸੀ, ਉਹਨਾਂ ਦੀ ਸ਼ਹਾਦਤ ਬਾਰੇ ਗੱਲ ਕਰਨੀ ਸੀ, ਉਹਨਾਂ ਦੇ ਜਿਹੜੇ ਹੈਗੇ ਵਿਚਾਰ, ਉਹਨਾਂ ਦੀ ਵੀ ਸਿੱਖਿਆ ਉਹਦੇ ਬਾਰੇ ਗੱਲ ਕਰਨੀ ਸੀ, ਮਨੁੱਖੀ ਅਧਿਕਾਰਾਂ ਬਾਰੇ ਜਿਹੜੀ ਉਹਨਾਂ ਦੀ ਦੇਣ ਹੈ ਉਹਦੇ ਬਾਰੇ ਗੱਲ ਕਰਨੀ ਸੀ।
ਹਾਂਜੀ, ਬਾਤ ਕਰੋ।
ਇਹ ਤਾਂ ਸਾਰਿਆਂ ਨੇ ਗੱਲਾਂ ਉਹੀ ਕਹਿਣੀਆਂ ਸੀ ਤੇ ਰੂਟੀਨ ਦੇ ਵਿੱਚ ਦੇਖੀਏ ਉਹੀ ਗੱਲਾਂ ਸਾਰਿਆਂ ਨੇ ਉੱਥੇ ਕਹੀਆਂ। ਲੇਕਿਨ ਸੁਖਪਾਲ ਸਿੰਘ ਖਹਿਰਾ ਕਹਿੰਦਾ ਜੀ ਮੈਂ ਵੀ ਬੋਲਣਾ, ਸੁਖਪਾਲ ਸਿੰਘ ਖਹਿਰਾ ਹੋਰ ਨੂੰ ਬੋਲਣ ਦੀ ਇਜਾਜ਼ਤ ਨਹੀਂ।
ਠੀਕ ਹੈ ਜੀ।
ਉਹ ਕਹਿੰਦੇ ਵੀ ਮੈਂ ਇਉਂ ਨਹੀਂ ਬੋਲਣਾ ਸੀਗਾ ਵੀ ਗੁਰੂ ਸਾਹਿਬ ਨੇ ਕੀ ਕਿਹਾ, ਟਾਈਮ ਲਾਈਨ ਨਹੀਂ। ਕਹਿੰਦੇ ਮੈਂ ਕਹਿੰਦਾ ਮੈਂ ਤਾਂ ਕਹਿੰਦਾ ਇਹ ਬੋਲਣਾ ਸੀ ਕਿ ਗੁਰੂ ਸਾਹਿਬ ਨੇ ਜੋ ਕੁਝ ਕਿਹਾ ਸੀ, ਅੱਜ ਸਾਡੇ ਦੇਸ਼ ਦੀ ਹਾਲਤ ਕੀ ਹੈ, ਅੱਜ ਕੀ ਇੱਥੇ ਮਨੁੱਖੀ ਅਧਿਕਾਰਾਂ ਦੀ ਜਿਹੜੀ ਹੈਗੀ ਰਾਖੀ ਹੋ ਰਹੀ ਹੈ ਜਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ।
ਕੀ ਹੈ ਹੋ ਰਹੀ ਜੀ।
ਅਠਾਰਾਂ ਸੌ ਅਠਤਾਲੀ ਦੇ ਵਿੱਚ ਯੂ ਐਨ ਓ ਨੇ ਜਿਹੜਾ ਹੈਗਾ ਰੈਜੂਲੇਸ਼ਨ ਪ੍ਰਵਾਨ ਕੀਤਾ ਸੀ ਮਨੁੱਖੀ ਅਧਿਕਾਰਾਂ ਵਾਲਾ, ਪਰ ਗੁਰੂ ਸਾਹਿਬ ਨੇ ਤਾਂ ਸਾਢੇ ਤਿੰਨ ਸੌ ਸਾਲ ਪਹਿਲਾਂ, ਅੱਜ ਤੋਂ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਜਦੋਂ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਸ਼ਹਾਦਤ ਦਿੱਤੀ ਕਾਹਦੇ ਵਾਸਤੇ ਸੀ ਉਹਨਾਂ ਨੇ?
ਜੀ। ਪਹਿਲਾਂ ਹੀ ਕਰਤਾ ਸੀਗਾ ਜੀ। ਜੀ।
ਸੋਲਾਂ ਸੌ ਪਝੱਤਰ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ ਸੀ ਮਨੁੱਖੀ ਅਧਿਕਾਰਾਂ ਵਾਸਤੇ।
ਬਿਲਕੁਲ
ਹੁਣ ਬਹੁਤ ਸਾਰੇ ਲੋਕ ਇਹਨੂੰ ਜੋੜਦੇ ਜੀ ਹਿੰਦੂ ਧਰਮ ਵਾਸਤੇ।
ਜੀ।
ਮੇਰਾ ਖਿਆਲ ਹੈ ਧਰਮ ਮੁਸਲਮਾਨਾਂ ਦਾ ਵੀ ਹੁੰਦਾ, ਮੁਸਲਮਾਨਾਂ ਨਾਲ ਵੀ ਉਹ ਕੁਝ ਹੋਇਆ ਹੁੰਦਾ ਤੇ ਗੁਰੂ ਸਾਹਿਬ ਉੱਥੇ ਵੀ ਦਿੰਦੇ, ਸ਼ਹਾਦਤ ਦਿੰਦੇ, ਕਿਉਂਕਿ ਗੁਰੂ ਜਿਹੜੇ ਹੈਗੇ, ਗੁਰੂਆਂ ਦੀ ਜਿਹੜੀ ਸੋਚ ਹੈ ਬਹੁਤ ਉੱਚੀ ਸੀ।
ਉੱਥੇ ਵੀ ਦੇ, ਬਿਲਕੁਲ।
ਉਹ ਆਪਣਾ ਆਕਾਸ਼ ਪਤਾਲ ਧਰਤੀ ਸਭ ਕੁਝ ਮਿਲ ਕੇ ਉਹ ਉਹਨਾਂ ਤੇ ਹੈ।
ਉੱਚੀ, ਬਿਲਕੁਲ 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 ਬਿਲਕੁਲ, ਬਹੁਤ ਵੱਡੀ ਸੋਚ।
ਉਹਨਾਂ ਦੇ ਲਈ ਬਹੁਤ ਵੱਡੀ ਸੋਚ ਸੀ। ਉਹਨਾਂ ਨੇ ਉਹ ਕਹਿੰਦੇ ਮੈਂ ਤਾਂ ਇਸ ਗੱਲ ਤੇ ਗੱਲ ਕਰਨੀ ਸੀ।
ਬਿਲਕੁਲ
ਫਿਰ ਉਹ ਕਹਿੰਦੇ ਵੀ ਕਾਇਦੇ ਕਾਨੂੰਨ ਕਿਹੋ ਜਿਹੇ, ਉਹ ਵੀ ਅਸੀਂ ਗੱਲ ਕਰਨੀ ਸੀ ਵੀ ਯੂਆਪਾ ਵੀ ਲਾਇਆ ਜਾਂਦਾ, ਯੂਏਪੀਏ ਲਾਇਆ ਜਾ ਰਿਹਾ ਹੈ, ਐਨਐਸਏ ਲਾਇਆ ਜਾਂਦਾ ਹੈ।
ਜੀ। ਜੀ ਜੀ।
ਔਰ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਦੀਆਂ ਜੰਗੇ ਆਜ਼ਾਦੀ ਦੇ ਵਿੱਚ, ਤੇ ਸਭ ਤੋਂ ਵੱਧ ਜਿਹੜੇ ਕਾਇਦੇ ਕਾਨੂੰਨ ਜਿਹੜੇ ਹੈਗੇ ਸਾਡੇ ਤੇ ਲੱਗਦੇ ਆ।
ਪੰਜਾਬ ਦੀਆਂ ਵੀ ਸਾਡੇ ਤੇ ਲੱਗਦੇ
ਠੀਕ ਹੈ, ਉਹ ਕਹਿੰਦੇ ਮੈਂ ਇਹ ਗੱਲ ਕਰਨੀ ਸੀ ਤੇ ਮੈਨੂੰ ਮੌਕਾ ਨਹੀਂ ਮਿਲਿਆ।
ਜੀ।
ਤੇ ਜਿਹੜੀ ਅਗਲੀ ਗੱਲ ਜਿਹੜੀ ਹੈਗੀ ਆਪਾਂ ਇਹਦੇ ਵਿੱਚ ਦੇਖੀਏ ਵੀ ਪੱਤਰਕਾਰ ਕੀ ਲਿਖਦੇ ਆ, ਸਾਰਾ ਕੁਝ ਕਰਦੇ ਆ।
ਜੀ।
ਜਦੋਂ ਮੌਕਾ ਨਹੀਂ ਮਿਲਿਆ ਤੇ ਉਹ ਬਾਈਕਾਟ ਕਰ ਗਿਆ ਸੀ।
ਬਾਈਕਾਟ ਕਰ
ਉਹਨੇ ਹੁਣ ਕਲੈਰੀਫਿਕੇਸ਼ਨ ਦਿੱਤੀ ਹੈ, ਮੈਂ ਆਪਣਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਦੇਖਿਆ, ਉਹਨੇ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਮੈਂ ਸੈਸ਼ਨ ਦਾ ਬਾਈਕਾਟ ਨਹੀਂ ਕੀਤਾ।
ਜੀ।
ਉਹ ਕਹਿੰਦਾ ਸੈਸ਼ਨ ਚੋਂ ਵਾਕਆਊਟ ਨਹੀਂ ਕੀਤਾ ਮੈਂ, ਸੈਸ਼ਨ ਚੋਂ ਬਾਹਰ ਮੈਂ ਜ਼ਰੂਰ ਗਿਆ। ਮੈਂ ਉਦੋਂ ਬਾਹਰ ਗਿਆ ਜਦੋਂ ਮੁੱਖ ਮੰਤਰੀ ਬੋਲਣ ਲੱਗਿਆ ਸੀ।
ਬੋਲਣ ਲੱਗੇ ਜੀ।
ਮੈਂ ਮੁੱਖ ਮੰਤਰੀ ਦਾ ਬਾਈਕਾਟ ਕੀਤਾ। ਵੈਸੇ ਕਹਿੰਦਾ ਮੱਥਾ ਟੇਕਿਆ ਗੁਰੂ ਸਾਹਿਬ ਨੂੰ, ਸਾਰਾ ਕੁਝ ਕੀਤਾ ਸੀ, ਉਹਨਾਂ ਨੂੰ ਯਾਦ ਵੀ ਕਰਦੇ ਆ ਮੈਂ, ਅੱਜ ਵੀ ਮੇਰੀ ਉਹਦੇ ਚ ਹੈਗੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਇਹ ਜਿਹੜੀ ਕਸ਼ੀਦਗੀ, ਜਿਹੜੀ ਕੁੜੱਤਣ ਹੈ, ਨਹੀਂ ਸੀ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਜੇ ਉੱਥੇ ਦੋ ਵੀ ਬੋਲ ਲੈਂਦੇ, ਮੈਂ ਕਹਿੰਦਾ ਜੇ ਪੰਦਰਾਂ ਵੀ ਬੋਲ ਲੈਂਦੇ ਤਾਂ ਬੁਲਾ ਦਿੰਦੇ, ਕਿੰਨੀ ਕੁ ਵੱਡੀ ਗੱਲ ਸੀ ਵੀ ਟਾਈਮ ਲਿਮਿਟ ਕਰਦੇ ਭਾਈ ਦੋ ਦੋ ਚਾਰ ਚਾਰ ਮਿੰਟ ਬੁਲਾ।
ਬੋਲਣ ਦੇ ਕੀ, ਬਿਲਕੁਲ ਜੀ, ਕੋਈ ਫਰਕ। ਆ ਦੋ ਦੋ ਮਿੰਟ ਬੋਲ ਲਓ। ਹਾਂਜੀ
ਹੁਣ ਕਿਹਾ ਤਾਂ ਇਹ ਕਿ ਅਸੀਂ ਗੁਰੂ ਸਾਹਿਬ ਦਾ ਜਿਹੜਾ ਇਹ ਸ਼ਹੀਦੀ ਦਿਵਸ ਮਨਾਉਣੇ ਮਿਲ ਬੁਲਾ ਕੇ, ਪਰ ਤੁਸੀਂ ਜਿਹੜੀ ਹੈਗੀ ਹੈ ਸਿਆਸਤ ਉੱਥੇ ਵੀ ਕਰੋ।
ਜੀ ਜੀ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਸਿਆਸਤ ਹੋਈ ਹੈ।
ਨਹੀਂ ਹੋਣੀ ਚਾਹੀਦੀ।
ਰਹੀ ਗੱਲ ਤੁਸੀਂ ਪੱਤਰਕਾਰਾਂ ਦੀ ਗੱਲ ਕੀਤੀ, ਉਹ ਪੱਤਰਕਾਰ ਕੀ ਕਹਿੰਦੇ ਜੀ? ਪੱਤਰਕਾਰ ਬੁਲਾਏ ਸੀ ਇੱਥੇ, ਪੱਤਰਕਾਰਾਂ ਨੂੰ, ਜਿੰਨੇ ਐਕਰੀਡੇਟਡ ਪੱਤਰਕਾਰ ਆ ਸਭ ਨੂੰ ਕਿਹਾ ਸੀ ਤੁਸੀਂ ਪਹੁੰਚ ਜਾਓ, ਪਰ ਸਾਰੇ ਅੰਦਰ ਨਹੀਂ ਗਏ।
ਬਿਲਕੁਲ ਜੀ। ਠੀਕ ਹੈ ਜੀ। ਅੱਛਾ ਜੀ।
ਅੰਦਰ ਕੌਣ ਗਏ? ਅੰਦਰ ਉਹੀ ਗਏ ਆ ਜਿਹੜੇ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਹੈ ਉਹਦੇ ਮੈਂਬਰ ਹੈ।
ਫਿਰ ਸੱਦੇ ਕਿਉਂ ਸਰ ਇਹਨਾਂ ਨੇ?
ਅੱਛਾ, ਦੂਜੇ ਤਾਂ ਵਿਚਾਰੇ ਜਿਹੜੇ ਐਕਰੀਡੇਟਡ ਆ, ਜਿਹਨਾਂ ਨੂੰ ਬੁਲਾਇਆ ਗਿਆ ਸੀ, ਜਿਹੜੇ ਸੱਦੇ ਗਏ ਸੀ, ਉਹ ਤਾਂ ਬਾਹਰ ਹੀ ਖੜੇ ਰਹੇ, ਅੰਦਰ ਹੀ ਨਹੀਂ ਵੜਨ ਦਿੱਤੇ।
ਅੱਛਾ, ਅੰਦਰ ਹੀ ਨਹੀਂ ਵੜਨ ਦਿੱਤਾ ਜੀ।
ਮਤਲਬ ਮੇਰੇ ਖਿਆਲ ਮੁਤਾਬਕ ਇਹ ਮੀਡੀਆ ਦੀ ਆਜ਼ਾਦੀ ਦੀ ਜਿਹੜੀ ਹੈਗੀ ਹੈ, ਮੈਂ ਸਮਝਦਾ ਉਲੰਘਣਾ ਹੈ।
ਉਲੰਘਣਾ ਹੈ, ਹੋਰ ਉਲੰਘਣਾ ਕੀਤੀ ਹੈ।
ਉਹਨਾਂ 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 ਨੂੰ ਬੁਲਾਉਣਾ ਨਹੀਂ ਚਾਹੀਦਾ। ਜੇ ਤੁਸੀਂ ਮਤਲਬ ਨਹੀਂ ਸੀ ਤਾਂ ਉਹਨੂੰ ਬੁਲਾਉਂਦੇ ਨਾ।
ਬੁਲਾਉਂਦਾ ਬੁਲਾਉਂਦਾ ਹੀ ਨਾ, ਬਿਲਕੁਲ।
ਜੇ ਉਹਨਾਂ ਨੂੰ ਬੁਲਾ ਲਿਆ ਸੀ ਤਾਂ ਫਿਰ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦੇ ਦਿੰਦੇ। ਉਹਨਾਂ ਨੇ ਕੀ ਕਰਨਾ?
ਕੀ ਕਰਨਾ ਜੀ?
ਪੱਤਰਕਾਰ ਨੇ ਤਲਾਸ਼ੀਆਂ ਲੈ ਲੈਂਦੇ, ਕੀ ਉਹਨਾਂ ਨੇ ਕੋਈ ਉੱਥੇ ਬੰਬ ਥੋੜਾ ਚਲਾਉਣੇ ਸੀਗੇ?
ਆ ਆ ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ
ਉਹ ਇੱਕ ਮਤਲਬ ਜਿਹੜੀ ਹੁੰਦੀ ਹੈ ਥੋੜੀ ਜਿਹੀ ਖਿੱਚ ਹੁੰਦੀ ਹੈ ਵੀ ਅੰਦਰ ਕੀ ਕੁਛ ਹੋਊ, ਆਪਾਂ ਦੇਖੀਏ।
ਬਿਲਕੁਲ।
ਨਾਲ ਮੈਂ ਸਮਝਦਾ ਇਹ ਹੈ ਕਿ ਇਸ ਮੌਕੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਨਾ, ਉਹਨਾਂ ਨੇ ਕਿਹਾ ਕਿ ਅੰਦਰ ਬੋਲਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਹੈ। ਇਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਅਸੀਂ ਆਪਦੇ ਹੱਕ ਕਦੇ ਛੱਡਾਂਗੇ ਨਹੀਂ, ਲੜਾਂਗੇ।
ਅੱਛਾ ਜੀ। ਜੀ।
ਉਹਨਾਂ ਨੇ ਇਹ ਗੱਲ ਕਹੀ ਹੈ, ਬਿਲਕੁਲ ਮੈਂ ਸਹਿਮਤ ਹਾਂ ਮੁੱਖ ਮੰਤਰੀ ਸਾਹਿਬ ਨਾਲ, ਉਹਨਾਂ ਨੂੰ ਚਾਹੀਦਾ ਹੈ, ਪਰ ਲੜਾਈ ਲੜਨ ਵਾਸਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਨਾਲ ਲੈ ਕੇ ਚੱਲੋ, ਬਿਲਕੁਲ
ਹੁਣ ਤੁਸੀਂ ਦੇਖੋ ਸਾਡੇ ਸਾਹਮਣੇ ਜਿਹੜੀਆਂ ਵੱਡੀਆਂ ਗੱਲਾਂ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਗੁਰੂ ਸੌਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਆਪਾਂ ਸ਼ਹਾਦਤ ਦੇ ਮੌਕੇ ਦੇ ਉੱਤੇ ਮਨੁੱਖੀ ਅਧਿਕਾਰਾਂ ਪ੍ਰਤੀ ਜਿਹੜੀ ਉਹਨਾਂ ਦੀ ਵਚਨਬੱਧਤਾ ਹੈ, ਮਨੁੱਖੀ ਅਧਿਕਾਰਾਂ ਨੂੰ ਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣੇ ਜੀਵਨ ਨੂੰ ਜਿਹੜਾ ਕੁਰਬਾਨ ਕੀਤਾ, ਉਹਨਾਂ ਨੇ ਉਹ ਪਿਰਤ ਪਾਤੀ, ਸਾਰਾ ਪਰਿਵਾਰ ਹੀ ਕੁਰਬਾਨ ਹੋਇਆ, ਕੋਈ ਪਰਿਵਾਰ ਹੀ ਬਾਹਰ ਆਪਣਾ ਜਿਹੜਾ ਕੁਰਬਾਨ ਹੋਇਆ।
ਜੀ। ਬਿਲਕੁਲ ਜੀ। ਪਰਿਵਾਰ, ਬਿਲਕੁਲ, ਪਰਿਵਾਰ ਹੀ ਵਾਰਤਾ ਜੀ, ਬਿਲਕੁਲ ਜੀ।
ਜਦੋਂ ਇਹ ਪਈ ਹੈ ਤਾਂ ਹੁਣ ਇੱਥੇ ਫਿਰ ਮਨੁੱਖੀ ਅਧਿਕਾਰਾਂ ਦੀ ਗੱਲ ਹੋਣੀ ਚਾਹੀਦੀ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸਾਡੇ ਗ੍ਰਹਿ ਮੰਤਰੀ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਆਪਣੀਆਂ ਕੈਦਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ।
ਜੀ ਬਿਲਕੁਲ ਕੀਤਾ ਸੀ, ਉਹਦੇ ਬਾਰੇ ਵੀ ਕਰ ਲਈਆਂ। ਬਿਲਕੁਲ ਜੀ।
ਲੇਕਿਨ ਉੱਥੇ ਕੀਤਾ ਇਕਰਾਰ, ਪਹਿਲੇ ਗੁਰੂ ਦੇ ਜਨਮ ਜਨਮ ਪ੍ਰਕਾਸ਼ ਪੁਰਬ ਦੇ ਮੌਕੇ ਤੇ ਕੀਤਾ ਹੋਇਆ ਇਕਰਾਰ ਅੱਜ ਤੱਕ ਨਹੀਂ ਕੀਤਾ। ਮੇਰੇ ਖਿਆਲ ਮੁਤਾਬਕ ਸਾਰੇ ਲੋਕ ਮੰਗ ਕਰਦੇ, ਕਿਉਂਕਿ ਪਿਛਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਐਕਟਿੰਗ ਪ੍ਰਧਾਨ ਹੈਗੇ ਅਸ਼ਵਨੀ ਕੁਮਾਰ, ਅਸ਼ਵਨੀ ਕੁਮਾਰ ਹੋਣਾ ਨੇ ਵੀ ਇਹ ਬਿਆਨ ਦਿੱਤਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਉਵੇਂ ਸੋਚਦੇ ਹਾਂ ਜਿਵੇਂ ਪੰਜਾਬ ਦੇ ਲੋਕ ਸੋਚਦੇ, ਭਾਵ ਅਸੀਂ ਵੀ ਸੋਚਦੇ ਹਾਂ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣਾ ਚਾਹੀਦਾ।
ਬਿਲਕੁਲ ਜੀ। ਬਿਲਕੁਲ ਜੀ। ਜੀ।
ਤੇ ਭਾਰਤੀ ਜਨਤਾ ਪਾਰਟੀ ਵਿਰੋਧ ਕਰਦੀ, ਕਾਂਗਰਸ ਵੀ ਇਹਦੀ ਇਹ ਹਮਾਇਤ ਕਰਦੀ ਹੈ, ਅਕਾਲੀ ਦਲ ਵੀ ਇਹਦੀ ਡਿਮਾਂਡ ਕਰਦਾ ਹੈ।
ਬਿਲਕੁਲ ਬਿਲਕੁਲ
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਰੈਜੂਲੇਸ਼ਨ ਜ਼ਰੂਰ ਆਉਣਾ ਚਾਹੀਦਾ ਸੀ।
ਬਿਲਕੁਲ ਜੀ।
ਉਸ ਰੈਜੂਲੇਸ਼ਨ ਦੇ ਰਾਹੀਂ ਯਾਦ ਕਰਾਉਣਾ ਚਾਹੀਦਾ ਸੀ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਾਢੇ ਪੰਜ ਸੌ ਸਮਾਂ ਪ੍ਰਕਾਸ਼ ਪੁਰਬ ਦੇ ਉੱਤੇ ਆਹ ਵਾਅਦਾ ਕੀਤਾ ਸੀ, ਲਿਖਤੀ ਰੂਪ ਦੇ ਵਿੱਚ ਕੀਤਾ ਸੀ, ਪਰ ਤੁਸੀਂ ਜਿਹੜੇ ਹੈਗੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅਸੀਂ ਪੱਚੀ ਚ ਆ ਗਏ, ਅੱਠ ਸਾਲ ਚਲੇ ਹੋ ਗਏ, ਛੇ ਸਾਲ ਹੋ ਗਏ, ਛੇ ਸਾਲਾਂ ਦੇ ਵਿੱਚ ਤੁਸੀਂ ਇਹ ਤੇ ਅਮਲ ਨਹੀਂ ਕੀਤਾ, ਕਿਰਪਾ ਕਰਕੇ ਕਰੋ।
ਵੀ ਹਾਂ ਬਿਲਕੁਲ ਜੀ, ਤੇ ਬਿਲਕੁਲ ਬਿਲਕੁਲ ਜੀ, ਉਹ ਭੁੱਲ ਗਏ। ਛੇ ਸਾਲ ਹੋ ਗਏ ਜੀ।
ਇਹ ਮਤਾ ਸਰਬਸੰਮਤੀ ਨਾਲ ਪਾਸ ਹੋਇਆ, ਇਹਦੇ ਨਾਲ ਹੀ ਮਤਲਬ ਹੋਣਾ ਚਾਹੀਦਾ ਸੀ ਜੇ ਲੈ ਕੇ ਆਉਂਦੇ।
ਬਿਲਕੁਲ ਜੀ, ਹੋਣਾ ਚਾਹੀਦਾ ਵੀ
ਇਹਦੇ ਨਾਲ ਹੀ ਫਿਰ ਥੋੜੀ ਜਿਹੀ ਗੱਲ ਇਹ ਵੀ ਹੋ ਜਾਂਦੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੇ ਮੌਕੇ ਦੇ ਉੱਤੇ ਉਹ ਸਾਰੇ ਜਿਹੜੇ ਹੈਗੇ ਐਕਸ਼ਨ ਜਿਹੜੇ ਆ, ਜਿਹੜੇ ਲੈ ਚੁੱਕੇ ਆ, ਜਿਹੜੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕੀਤਾ ਜਾਵੇ।
ਰੱਦ ਕੀਤਾ
ਮੇਰਾ ਖਿਆਲ ਹੈ ਜੀ ਇਹ ਰੈਜੂਲੇਸ਼ਨ ਹੋ ਜਾਂਦਾ ਤੇ ਇਹ ਸੱਚੀ ਸ਼ਰਧਾਂਜਲੀ ਹੁੰਦੀ ਗੁਰੂ ਸਾਹਿਬ।
ਜੀ, ਅਸਲ ਸੱਚੀ, ਬਿਲਕੁਲ ਬਿਲਕੁਲ।
ਔਰ ਨਾਲ ਆਪਣੇ ਵੱਲੋਂ ਵੀ ਇਹ ਗੱਲ ਕਰਨੀ ਚਾਹੀਦੀ ਸੀ ਕਿ ਜੇ ਪੱਤਰਕਾਰਾਂ ਨਾਲ ਤਾਂ ਵਿਚਾਰਿਆਂ ਨਾਲ ਜਿਹੜੀ ਹੋਈ ਉਹ ਤਾਂ ਹੋਈ ਹੋਈ ਹੈ, ਮੈਂ ਤੁਹਾਨੂੰ ਦੱਸਿਆ।
ਹੋਈ ਹੋਈ ਹੈ ਜੀ,
ਤੇ ਇਹਦਾ ਮਤਲਬ ਆਪਾਂ ਹੁਣ ਇਹ ਖੱਟਿਆ ਕੀ ਹੈ, ਕਮਾਇਆ ਕੀ ਹੈ। ਮੇਰੇ ਖਿਆਲ ਮੁਤਾਬਕ ਸਰਕਾਰ ਪਬਲਿਸਿਟੀ ਵਾਲੇ ਚੱਕਰ ਦੇ ਵਿੱਚ ਰਹੀ ਹੈ ਪੂਰੀ ਕਾਮਯਾਬ, ਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮਨਾਉਣ ਦੇ ਮੌਕੇ ਦੇ ਉੱਤੇ ਜਿਹੜਾ ਮਨੁੱਖਤਾ ਦਾ ਸੁਨੇਹਾ ਜਾਣਾ ਸੀ, ਉਹ ਸੁਨੇਹਾ ਸਾਡਾ ਨਹੀਂ ਗਿਆ।
ਪੂਰੀ ਕਾਮਯਾਬ ਨਹੀਂ ਗਿਆ। ਚਲੋ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਾਡੀ Bakhtaur Dhillon YouTube channel ਦੀ ਜਿੰਨੀ ਵੀ ਟੀਮ ਹੈ, ਉਹਦੇ ਵੱਲੋਂ ਵੀ ਹਿੰਦ ਦੀ ਚਾਦਰ ਆਪਣੇ ਸ੍ਰਿਸ਼ਟੀ ਦੇ ਮਾਲਕ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਸੀਗਾ ਜੀ, ਉਹਦੇ ਵਾਸਤੇ ਨਮਨ ਕਰਦੇ ਹਾਂ ਅਸੀਂ ਵੀ, ਸਾਡੇ ਵੱਲੋਂ ਵੀ, ਮਤਲਬ ਟੀਮ ਵੱਲੋਂ, ਸਾਰੀ ਵੱਲੋਂ। ਦੂਜਾ ਮੇਰੇ ਵੱਲੋਂ ਬੇਨਤੀ ਇਹ ਵੀ ਸਾਡਾ ਜਿਹੜਾ YouTube channel ਹੈ, ਇਹਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।